ਹਾਂਜੀ ਪਿਆਰੇ ਵਿਦਿਆਰਥੀਓ ਪਿਆਰੇ ਵਿਦਿਆਰਥੀਓ ਜੋ ਕੱਲ੍ਹ ਪੱਤਰ ਜਾਰੀ ਹੋਇਆ ਸੀਗਾ ਐਸ ਸੀ ਆਰ ਟੀ ਵੱਲੋਂ, ਤਾਂ meritorious ਸੁਸਾਇਟੀ ਨੇ ਵੀ ਜਿਹੜਾ ਪੱਤਰ ਜਾਰੀ ਕੀਤਾ ਗਾ ਵੀ ਜਿਹੜੇ ਵਿਦਿਆਰਥੀ meritorious ਤੋਂ ਐਮੀਨੈਂਸ ਵਿੱਚ ਜਾਣਾ ਚਾਹੁੰਦੇ ਆ ਅਤੇ ਐਮੀਨੈਂਸ ਤੋਂ meritorious ਵਿੱਚ ਆਉਣਾ ਚਾਹੁੰਦੇ ਆ, ਉਹਨਾਂ ਸੰਬੰਧੀ ਜਿਹੜਾ ਪੱਤਰ ਜਾਰੀ ਕੀਤਾ ਗਿਆ। ਜਨਤਕ ਸੂਚਨਾ ਆਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਨਤਕ ਸੂਚਨਾ meritorious ਸੁਸਾਇਟੀ ਵੱਲੋਂ ਜਾਰੀ ਕੀਤੀ ਗਈ ਜਨਤਕ ਸੂਚਨਾ ਨੰਬਰ ਜੋ ਤੁਸੀਂ ਪੜ੍ਹ ਰਹੇ ਹੋ ਤੀਹ ਪੰਜ ਚੌਵੀ ਦੀ ਲਗਾਤਾਰਤਾ ਵਿੱਚ ਸੂਚਿਤ ਕੀਤਾ ਜਾਂਦਾ ਹੈ ਕਿ meritorious ਸਕੂਲਾਂ ਲਈ ਦਾਖਲੇ ਹਿੱਤ ਮਿਤੀ ਪੰਜ ਛੇ ਦੋ ਹਜ਼ਾਰ ਚੌਵੀ ਨੂੰ ਹੋਣ ਵਾਲੀ ਕਾਉਂਸਲਿੰਗ ਸੰਬੰਧੀ ਦਫ਼ਤਰ ਐਸ ਸੀ ਆਰ ਟੀ ਵੱਲੋਂ ਜਾਰੀ ਜਨਤਕ ਸੂਚਨਾ ਨੰਬਰ ਜੋ ਦਿੱਤਾ ਹੋਇਆ ਮਿਤੀ ਤਿੰਨ ਛੇ ਚੌਵੀ ਅਨੁਸਾਰ ਜੋ ਵਿਦਿਆਰਥੀ ਸੀਟ ਰੱਦ ਕਰਵਾਉਣਾ ਚਾਹੁੰਦੇ ਹਨ, ਉਹ ਆਪਣੀਆਂ ਅਰਜ਼ੀਆਂ ਮਿਤੀ ਪੰਜ ਛੇ ਦੋ ਹਜ਼ਾਰ ਚੌਵੀ ਤੱਕ ਸੰਬੰਧਿਤ meritorious ਸਕੂਲਾਂ ਅਤੇ ਸਕੂਲ ਆਫ ਐਮੀਨੈਂਸ ਵਿੱਚ ਜਮ੍ਹਾਂ ਕਰਵਾ ਸਕਦੇ ਨੇ। ਸੋ ਪ੍ਰੋਜੈਕਟ ਡਾਇਰੈਕਟਰ meritorious ਸੁਸਾਇਟੀ ਵੱਲੋਂ ਜਿਹੜਾ ਪੱਤਰ ਇਹ ਜਾਰੀ ਹੋਇਆਗਾ, ਕੱਲ੍ਹ ਵਾਲਾ ਪੱਤਰ ਦੀ ਲਗਾਤਾਰਤਾ ਵਿੱਚ ਹੀ ਜਿਹੜਾ ਐਸ ਸੀ ਆਰ ਟੀ ਵੱਲੋਂ ਜਾਰੀ ਹੋਇਆ ਸੀਗਾ ਵੀ ਜੋ ਆਪਣੀ ਸੀਟ ਰੱਦ ਕਰਵਾਉਣਾ ਚਾਹੁੰਦੇ ਆ, meritorious ਤੋਂ ਐਮੀਨੈਂਸ ਵਿੱਚ ਜਾਣਾ ਚਾਹੁੰਦੇ ਆ, ਐਮੀਨੈਂਸ ਤੋਂ meritorious ਵਿੱਚ ਆਉਣਾ ਚਾਹੁੰਦੇ ਆ, ਉਹਨਾਂ ਸੰਬੰਧੀ ਜਿਹੜਾ ਪੱਤਰ ਜਾਰੀ ਕੀਤਾ ਗਿਆ। ਅਤੇ ਜਿਹੜੀ ਹੋਣ ਵਾਲੀ ਜਿਹੜੀ ਕਾਉਂਸਲਿੰਗ ਹੈ ਪੰਜ ਛੇ ਦੋ ਹਜ਼ਾਰ ਚੌਵੀ ਨੂੰ, ਉਸ ਦੇ ਸੰਬੰਧ ਵਿੱਚ ਜਿਹੜਾ ਜਿਹੜੀ ਇਹ ਪੱਤਰ ਜਾਰੀ ਕੀਤਾ ਗਿਆ, ਜਨਤਕ ਸੂਚਨਾ ਜਾਰੀ ਕੀਤੀ ਗਈ ਆ। ਸੋ ਵਿਦਿਆਰਥੀਆਂ ਨੂੰ ਜਿਹੜਾ ਆਪਾਂ ਜਾਣਕਾਰੀ ਪ੍ਰਦਾਨ ਕਰੀਏ, ਵੱਧ ਤੋਂ ਵੱਧ ਉਹਨਾਂ ਤੱਕ ਜਾਣਕਾਰੀ ਪਹੁੰਚਾਈਏ ਤਾਂ ਕਿ ਕੋਈ ਵਿਦਿਆਰਥੀ ਵਾਂਝਾ ਨਾ ਰਹੇ। ਜੇਕਰ ਚੈਨਲ ਨਵੇਂ ਤਾਂ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਵੇਗੀ। ਲਾਈਕ ਕਮੈਂਟ ਕਰੇ ਨੂੰ ਵੱਧ ਤੋਂ ਵੱਧ ਆਪਾਂ ਅੱਗੇ ਵਿਦਿਆਰਥੀਆਂ ਕੋਲ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਸਾਰਿਆਂ ਕੋਲੇ ਗੱਲ ਜਿਹੜੀ ਪਹੁੰਚ ਪਾਏ। ਜਿਹੜੀ ਜਨਤਕ ਸੂਚਨਾ ਇਹ ਹੈਗੀ ਆ meritorious ਤੋਂ ਐਮੀਨੈਂਸ, ਐਮੀਨੈਂਸ ਤੋਂ meritorious ਦੇ ਵੱਲ ਆਉਣ ਲਈ, ਇਹ ਵੀ ਉਸ ਪੱਤਰ ਵਿੱਚ ਗੱਲ ਕੀਤੀ ਗਈ ਸੀ। ਮੁੜ ਕੇ ਪੜ੍ਹ ਲਿਓ ਦੁਬਾਰਾ ਫਿਰ, ਡਿਸਕ੍ਰਿਪਸ਼ਨ ਦੇ ਵਿੱਚ ਮੌਜੂਦ ਪਿਆ। ਜੇਕਰ ਸੀਟਾਂ ਖਾਲੀ ਆ ਫੇਰ ਹੀ ਆ ਸਕਦੇ ਹੋ ਤੁਸੀਂ, ਜੇਕਰ ਸੀਟਾਂ ਹੀ ਹੈ ਨਹੀਂ ਗੀਆਂ ਤਾਂ ਫਿਰ ਕਿਵੇਂ ਆਇਆ ਜਾ ਸਕਦਾ? ਅਤੇ ਇੱਕ ਮੇਰੇ ਖਿਆਲ ਦੇ ਵਿੱਚ ਆਪਾਂ ਨੂੰ ਇਸ ਦਾ ਜਿਹੜਾ ਪ੍ਰਤੀਸ਼ਤ ਦਾ ਵੀ ਆਧਾਰ ਰੱਖਣਾ ਪਊਗਾ, ਕਿਉਂਕਿ ਸਾਰੀਆਂ ਸੀਟਾਂ ਜਿਹੜੀਆਂ ਮਿਲਦੀਆਂ ਨੇ ਉਹ ਪ੍ਰਤੀਸ਼ਤ ਆਧਾਰ 'ਤੇ ਮਿਲਦੀਆਂ ਨੇ। ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ।